ਕਾਂਗੜ ਪਿੰਡ ਲੱਗਦਾ ਹੁੰਦਾ ਸੀ ਮੇਲਾ। ਅਸੀਂ ਤਾਂ ਸ਼ਰਾਰਤੀ ਸੀਗੇ, ਉੱਥੇ ਗੁਰਪਾਲ ਪੂਹਲਾ ਨੇ ਗਾਉਣਾ ਸੀ ਗਾਇਕ, ਤੇ ਸਟੇਜ ਲੱਗੀ ਵੀ, ਸਾਰੇ ਲੱਗੇ। ਇੱਕ ਊਂ ਹੀ ਨਹੀਂ ਹੁੰਦਾ ਪਿੰਡ ਚੋਂ ਕਲਾਕਾਰ ਸੀਗਾ। ਸਾਨੂੰ ਪਤਾ ਸੀ ਗੁਰਦੇਵ ਮੋਰਨੀ ਵਾਲਾ ਵੱਜਦਾ ਹੁੰਦਾ ਸੀ ਬੱਸ ਵਾਲਾ, ਉਹਦੇ ਨਾਲ ਸੀਰੀ ਰਲਿਆ ਹੋਇਆ ਸੀ ਉਹ। ਤੇ ਸਾਨੂੰ ਉਹਦੇ ਟੈਂਪੂ ਵਾਲਾ ਸੀ ਇੱਕ, ਸਾਨੂੰ ਜਾਣਦੇ ਸੀ ਹੁਣ ਬੱਸਾਂ ਵਾਲੇ ਕਰਕੇ। ਟੈਂਪੂ ਵਾਲਾ ਸਾਨੂੰ, ਉਹ ਵੀ ਸ਼ਰਾਰਤੀ ਸੀਗਾ, ਹੁਣ ਵੱਡਾ ਹੋ ਗਿਆ, ਉਹ ਗਾਜੀਆਣੇ ਦਾ ਸੀ। ਉਹ ਕਹਿੰਦਾ, "ਬਾਈ, ਇਹ ਵੀ ਕਲਾਕਾਰ ਹੈ," ਕਹਿੰਦਾ। ਮੈਂ ਕਿਹਾ, "ਲੈ।" ਕਹਿੰਦਾ, "ਹਾਂ।" ਕਹਿੰਦਾ, "ਅਸੀਂ ਇਹਨੂੰ ਕਹਿਤਾ ਵੀ ਇਹ ਕੰਪਨੀ ਵਾਲੇ ਆ ਸਾਡੇ ਬਾਰੇ।" ਮੈਂ ਕਿਹਾ, "ਕੰਪਨੀ ਕਿਹੜੀ ਐ, ਤਾਂ ਦੱਸ ਦਿਓ।" ਕਹਿੰਦਾ, "ਲਿਓ, ਲਿਓ ਬਠਿੰਡੇ ਵਾਲੀ।" ਮੈਂ ਕਿਹਾ, "ਠੀਕ ਹੈ।" ਕੋਈ ਲਿਓ ਕੰਪਨੀ ਸੀਗੀ। ਸਾਡੇ ਕੋਲੇ ਆ ਗਿਆ ਉਹ, "ਬਾਈ ਜੀ," ਕਹਿੰਦਾ, "ਤੁਸੀਂ ਕੰਪਨੀ ਵਾਲੇ ਆ?" ਮੈਂ ਕਿਹਾ, "ਹਾਂ।" ਕਹਿੰਦਾ, "ਕਿਹੜੀ ਕੰਪਨੀ ਆਪਣੀ?" ਮੈਂ ਕਿਹਾ, "ਲਿਓ।" ਕਹਿੰਦੇ, "ਇੱਥੇ ਕਿਵੇਂ ਆਇਆ?" ਮੈਂ ਕਿਹਾ, "ਗੁਰਪਾਲ ਪੂਹਲਾ ਵੀ ਆਪਾਂ ਹੀ ਚਲਾਇਆ।" "ਅੱਛਾ।" ਕਹਿੰਦਾ, "ਗਰੀਬ ਤੇ ਵੀ ਕਰੋ ਕਿਰਪਾ।" ਮੈਂ ਕਿਹਾ, "ਗਾਣਾ ਸੁਣਾ।" ਉਹਨੇ ਜਦੋਂ ਇੱਕ ਗਾਣਾ ਸੁਣਾਇਆ, ਮੈਂ ਕਿਹਾ, "ਲਾ, ਗੁਰਦਾਸ ਮਾਨ ਹੋਣੀਂ ਗਏ।" ਮੈਂ ਕਿਹਾ, "ਤੂੰ ਆ ਗਿਆ।" ਆਈਂ ਹੁੰਦਾ, ਮੈਂ ਕਿਹਾ, ਸਾਡੀ ਤਾਂ ਦਿਮਾਗ ਇੰਨਾ ਹੁੰਦਾ, ਉਦੋਂ ਹੀ ਪਛਾਣ ਜਾਂਦੇ ਆ, ਤੂੰ ਹੀਰੋ ਐ। ਉਹ ਤਾਂ ਭਰਾਵਾ ਕਿੱਥੇ ਸੁਣੇ ਗੁਰਦੇਵ ਦਾ, ਉਦੋਂ ਨੂੰ ਗੁਰਦੇਵ ਦਾ ਮੁੰਡਾ ਆ ਗਿਆ, ਉਹ ਕਹਿੰਦਾ, "ਚੱਲ ਘਰੇ," ਕਹਿੰਦਾ, "ਪੱਠੇ ਲੈ ਕੇ ਆਉਣੇ।" ਉਹ ਕਹਿੰਦਾ, "ਚੱਲ, ਕਿਹੜੇ ਪੱਠੇ?" ਮੈਂ ਕਿਹਾ, "ਇਹਦੀ ਤਾਂ ਕੈਸਟ ਆ ਰਹੀ ਕੱਲ੍ਹ ਨੂੰ।" ਮੈਂ ਕਿਹਾ, "ਕਰਾ ਦੇਣੀ ਆ ਅਸੀਂ ਬਠਿੰਡੇ ਜਾ ਕੇ।" ਮੈਂ ਕਿਹਾ, "ਅੱਵਲ ਤਾਂ ਅੱਜ ਤੈਨੂੰ ਗੁਰਪਾਲ ਪੂਹਲੇ ਨਾਲ ਜਿਹੜੀ ਕੁੜੀ ਗਾਉਂਦੀ ਆ, ਖਨੀ ਜੱਸੀ ਸੀ ਕਿ ਲੁਧਿਆਣੇ ਤੋਂ ਸੀ।" ਮੈਂ ਕਿਹਾ, "ਉਹਨੂੰ ਮੈਂ ਕਹਿਣਾ ਤੇ ਇੱਕ ਗਾਣਾ ਤੇਰਾ ਅੱਜ ਉਹਦੇ ਨਾਲ ਦੁਗਾਣਾ ਕਰਾਉਂਦੇ ਆ।" ਕਹਿੰਦਾ, "ਬਾਈ, ਮੈਨੂੰ ਪਹਿਲਾਂ ਦੱਸ ਦਿਓ।" ਮੈਂ ਕਿਹਾ, "ਬੇਫਿਕਰ ਰਹਿ, ਸਾਰਾ ਦੱਸਾਂਗੇ।" ਮੈਂ ਕਿਹਾ, "ਯਾਰ, ਕਲਾਕਾਰ ਤੂੰ ਹਜੇ ਬਣਿਆ ਨਹੀਂ।" ਕਹਿੰਦਾ, "ਕਿਵੇਂ?" ਮੈਂ ਕਿਹਾ ਵੀ ਤੈਨੂੰ ਨਾ ਮਾਲਾਂ ਮੂਲਾਂ ਵੀ ਪਾਉਣੀਆਂ ਪੈਣਗੀਆਂ, ਗਾਨੀਆਂ ਗੂਨੀਆਂ ਗਲ 'ਚ। ਉਹ ਕਹਿੰਦਾ, "ਬਾਈ, ਮੇਰੇ ਟੈਂਪੂ ਨਾਲ ਟੰਗੀਆਂ ਬਹੁਤ।" ਮੈਂ ਕਿਹਾ, "ਪਾ ਦੇ ਬਾਈ ਦੇ।" ਅਸੀਂ ਉਹਦੇ ਗਲ 'ਚ ਪਵਾ ਤੀਆਂ। ਮੈਂ ਕਿਹਾ, "ਯਾਰ, ਗੱਲ ਨਹੀਂ ਬਣੀ।" ਕਹਿੰਦਾ, "ਕਿਉਂ?" ਮੈਂ ਕਿਹਾ, "ਤੇਰੇ ਕੱਪੜੇ ਨਹੀਂ ਸਹੀ।" ਕਹਿੰਦਾ, "ਹੁਣ ਇੱਕ ਉੱਥੇ ਹੋਰ ਫਿਰੇ ਉਹਨੂੰ।" ਮੈਂ ਕਿਹਾ, "ਯਾਰ, ਤੂੰ ਇਹਦਾ ਪਜਾਮਾ ਪਾ ਲਾ, ਚਾਦਰਾ ਦੇ।" ਚਾਦਰਾ ਬੰਨ੍ਹਾਤਾ, ਇੱਕ ਦਾ ਫੜ ਕੇ ਕੁੜਤਾ ਪਵਾਤਾ। ਅਸੀਂ ਉਹ ਟੈਂਪੂ 'ਚ ਬਹਾਤੇ। ਮੈਂ ਕਿਹਾ, "ਤੁਸੀਂ ਇੱਥੇ ਬੈਠੇ ਰਹੋ, ਗਾਣਾ ਤਾਂ ਇੱਕ ਹੀ ਲੱਗਣਾ ਹੈ।" ਉਹ ਕਹਿੰਦਾ, "ਬਸ ਠੀਕ ਹੈ।" ਅਸੀਂ ਉਹਨੂੰ ਦੂਜਾ ਟੈਂਪੂ ਵਾਲਾ ਕਹਿੰਦਾ, "ਬੋਤਲ ਤਾਂ ਮੰਗਾ ਲਾ ਇਹਨਾਂ ਵਾਸਤੇ।" ਉਹ ਪਤਾ ਨਹੀਂ ਕਿੱਥੋਂ ਪੈਸੇ ਫੜ ਕੇ ਲਿਆਇਆ। ਕਹਿੰਦਾ, "ਬਾਈ ਜੀ, ਗਲਾਸਾਂ ਦਾ ਪ੍ਰਬੰਧ ਨਹੀਂ ਹੋਇਆ।" ਮੈਂ ਕਹਿੰਦਾ, "ਲਿਓ ਕੰਪਨੀ ਵਾਲੇ ਐਂ ਪੀ ਜਾਂਦੇ।" ਉਹ ਜਿਹੜਾ ਮੇਰੇ ਨਾਲ ਦਾ ਸੀ ਬਿਆਉੜਾ, ਅਸੀਂ ਮਗਰ ਮੋਟਰ ਤੇ ਉੱਠ ਗਏ, ਉਹ ਮੂੰਹ ਲਾ ਕੇ ਹੀ ਪੀ ਗਏ। ਕਹਿੰਦਾ, "ਆਹ ਕੀ ਹੋਇਆ?" ਮੈਂ ਕਿਹਾ, "ਫਿਰ ਕੰਪਨੀ ਦੇ ਮਾਲਕ ਐਂ ਹੀ ਕਰਦੇ ਹੁੰਦੇ ਆ।" ਕਹਿੰਦਾ, "ਯਾਰ, ਸਿਰੇ ਹੀ ਆ ਤੁਸੀਂ ਤਾਂ ਬਾਈ, ਤੁਹਾਡੇ 'ਚ ਤਾਂ," ਕਹਿੰਦਾ, "ਘਮੰਡ ਹੀ ਹੈ ਨਹੀਂ।" ਮੈਂ ਕਿਹਾ, "ਤੂੰ ਅਜੇ ਗੁਰਪਾਲ ਪੂਹਲੇ ਨੂੰ ਜੇ ਪਤਾ ਲੱਗ ਗਿਆ ਆਪਾਂ ਮੋਟਰ ਤੇ, ਉਹਨੇ ਇੱਧਰ ਆ ਜਾਣਾ, ਉਹਨੇ ਗਾਉਣਾ ਨਹੀਂ।"